ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਨਵਾਂ ਜੱਬ ਛੇੜ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਭਗਵੰਤ ਮਾਨ ਸਰਕਾਰ ਨੇ। ਕਿਵੇਂ ਛੇੜ ਦਿੱਤਾ ਹੈ? ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਆਪਰੇਸ਼ਨ ਚਲਾ ਦਿੱਤਾ ਹੈ, ਕਹਿੰਦੇ ਵੀ ਅਸੀਂ ਚਿੱਟੇ ਵਾਲਿਆਂ ਨੂੰ ਚੱਕ ਲੈਣਾ ਹੈ, ਉਹਨਾਂ ਦੇ ਘਰ ਵੀ ਢਾਹ ਦੇਣੇ ਨੇ। ਔਰ ਪੂਰੀ ਗੱਲ ਗੌਰ ਨਾਲ ਸੁਣ ਲੈ ਮੇਰਾ ਵੀਰ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਮੁਹਿੰਮ ਰਚ ਦਿੱਤੀ ਹੈ ਪੰਜਾਬ ਦੀ ਸਰਕਾਰ ਨੇ। ਕਿਵੇਂ ਰਚੀ ਹੈ? ਇੱਕ ਪਾਸੇ ਤਾਂ ਪੰਜਾਬ ਦੇ ਸਾਰੇ ਹੀ ਲੋਕਾਂ ਨੂੰ ਪੰਜਾਬ ਦੀ ਸਰਕਾਰ ਕਹਿ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਨਾਲ ਤੁਸੀਂ ਰਾਬਤਾ ਕਰੋ, ਸਾਨੂੰ ਜਾਣਕਾਰੀ ਦਿਓ ਜਿਹੜੇ ਲੋਕ ਨਸ਼ਾ ਵੇਚਦੇ ਨੇ। ਔਰ ਦੂਸਰੇ ਪਾਸੇ ਇੱਕ ਪਾਸੇ ਤਾਂ ਪੰਜਾਬ ਦੇ ਲੋਕਾਂ ਦਾ ਸਾਥ ਮੰਗ ਰਹੇ ਨੇ। ਔਰ ਇੱਕ ਵਕਤ ਉਹ ਵੀ ਸੀ ਜਦੋਂ ਪੰਜਾਬ ਦੀ ਨੌਜਵਾਨੀ ਯਾਨੀ ਭਾਈ ਅੰਮ੍ਰਿਤਪਾਲ ਸਿੰਘ ਔਰ ਬਾਕੀ ਦੇ ਸਾਥੀ ਨਸ਼ਿਆਂ ਤੋਂ ਬਚਾਉਣ ਦੇ ਲਈ ਪੰਜਾਬ ਦੀ ਇਸੇ ਨੌਜਵਾਨੀ ਨੂੰ, ਜਿਨ੍ਹਾਂ ਦੀ ਅੱਜ ਭਗਵੰਤ ਮਾਨ ਗੱਲ ਗੱਲ ਕਰ ਰਹੇ ਨੇ, ਤਾਂ ਉਹਨਾਂ ਨੂੰ ਬਚਾਉਣ ਦੇ ਲਈ ਨਿਕਲੀ ਉਹ ਪਾਰਟੀ ਜਿਹਦਾ ਅੱਜ ਨਾਮ ਰੱਖਿਆ ਗਿਆ ਅਕਾਲੀ ਦਲ ਵਾਰਸ ਪੰਜਾਬ ਦੇ। ਦੋਗਲੀ ਰਾਜਨੀਤੀ ਪੰਜਾਬ ਦੇ ਅੰਦਰ ਕਿਵੇਂ ਹੋ ਰਹੀ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਧਰੂੰਗਾ। ਪੰਜਾਬ ਦੇ ਵਿੱਚ ਇੱਕ ਆਪਰੇਸ਼ਨ ਚੱਲਦਾ ਹੈ ਭਗਵੰਤ ਮਾਨ ਦਾ। ਉਹ ਲੋਕਾਂ ਨੂੰ ਕਹਿ ਰਹੇ ਨੇ, ਕਹਿੰਦੇ ਸਾਡਾ ਸਾਥ ਦੇ ਦਿਓ ਵੱਡੇ ਪੱਧਰ ਤੇ, ਯਾਨੀ ਪੂਰੀ ਜਾਣਕਾਰੀ ਦਿਓ ਕਿਹੜੇ-ਕਿਹੜੇ ਲੋਕ ਚਿੱਟਾ ਵੇਚਦੇ ਨੇ, ਉਹਨਾਂ ਦੇ ਅਸੀਂ ਘਰ ਵੀ ਢਾਵਾਂਗੇ, ਉਹਨਾਂ ਲੋਕਾਂ ਨੂੰ ਫੜਾਂਗੇ ਵੀ। ਔਰ ਉਹੀ ਭਾਈ ਅੰਮ੍ਰਿਤਪਾਲ ਸਿੰਘ ਇੱਕ ਵਕਤ ਸੀ ਜਦੋਂ ਆਪਣੇ ਆਪ ਸਾਡੇ ਲੋਕਾਂ ਨੇ ਮੁਹਿੰਮ ਰਚ ਦਿੱਤੀ ਸੀ ਚਿੱਟੇ ਵਾਲਿਆਂ ਦੇ ਖਿਲਾਫ, ਪੂਰੇ ਨਸ਼ੇ ਪੱਤੇ ਦੇ ਖਿਲਾਫ। ਹੁਣ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਕੀ ਹੈ? ਇੱਕ ਪਾਸੇ ਤਾਂ ਨਸ਼ੇ ਪੱਤੇ ਤੇ ਜਿਹੜਾ ਬੰਦਾ ਮੁਹਿੰਮ ਚਲਾਉਂਦਾ ਸੀ, ਉਹਨਾਂ ਲੋਕਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰੀ ਬੈਠਾ ਹੈ। ਔਰ ਦੂਸਰੇ ਪਾਸੇ ਇਸੇ ਪੰਜਾਬ ਦੀ ਨੌਜਵਾਨੀ ਤੋਂ ਇੱਕ ਐਸੀ ਮੰਗ ਕਰ ਰਹੇ ਨੇ, ਕਹਿੰਦੇ ਸਾਨੂੰ ਦੱਸੋ ਪੰਜਾਬ ਦੇ ਵਿੱਚ ਕਿਹੜੀਆਂ ਬਸਤੀਆਂ ਦੇ ਵਿੱਚ ਵਿਕਦਾ ਹੈ? ਪਤਾ ਤਾਂ ਸਾਰਾ ਹੀ ਹੁੰਦਾ, ਪਰ ਲੇਕਿਨ ਇਹਨਾਂ ਦੀ ਜਿਹੜੀ ਦੋਗਲੀ ਰਾਜਨੀਤੀ ਹੈ ਉਹ ਪੂਰੀ ਤੁਹਾਡੇ ਸਾਹਮਣੇ ਧਰੂੰਗਾ। ਕਿਉਂਕਿ ਅੱਜ ਇੱਕ ਬਿਆਨ ਆ ਜਾਂਦਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਦੇ ਨਾਲ ਜੁੜੂਗਾ, ਉਹਨਾਂ ਲੋਕਾਂ ਨੂੰ ਅਸੀਂ ਡਿਬਰੂਗੜ੍ਹ ਦੇ ਵਿੱਚ ਭੇਜਾਂਗੇ। ਤੇ ਮੇਰਾ ਵੀਰ ਗੌਰ ਦੇ ਨਾਲ ਸੁਣ ਲਿਓ ਬਿਆਨ, ਕਿਉਂਕਿ ਇਹਦੇ ਪਿਤਾ ਜੀ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਬਾਪੂ ਤਰਸੇਮ ਸਿੰਘ, ਉਹਨਾਂ ਨੇ ਕਾਨਫਰੰਸ ਕੀਤੀ ਹੈ। ਉਹਦੇ ਵਿੱਚ ਮੀਡੀਆ ਕੀ ਕਹਿ ਰਿਹਾ, ਜਿਹੜਾ ਦੋਗਲਾ ਮੀਡੀਆ, ਨੈਸ਼ਨਲ ਮੀਡੀਆ ਜਿਹੜਾ ਦੋਗਲਾ, ਉਹ ਕਹਿ ਰਿਹਾ, ਕਹਿੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਯੂ ਟਰਨ ਲੈ ਲਿਆ। ਕਾਹਦੇ ਤੋਂ ਲੈ ਲਿਆ ਬਈ? ਉਹ ਕਹਿੰਦੇ ਨੇ ਖਾਲਿਸਤਾਨ ਬਣਾਉਣ ਤੋਂ ਯੂ ਟਰਨ ਮਾਰ ਗਏ ਨੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਯਾਨੀ ਬਾਪੂ ਤਰਸੇਮ ਸਿੰਘ। ਸੁਣੋ ਜਰਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਬੜੇ ਹੀ ਅਹਿਮ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਸੁਣੋ।
ਜੋ ਅਸੀਂ ਰਾਜ, ਜੋ ਮਹਾਰਾਜ, ਉਹ ਖਾਲਸਾ ਦੇ ਮੁੱਦੇ ਨੂੰ ਬਹੁਤ ਗਲਤ ਤਰੀਕੇ ਨਾਲ ਪ੍ਰੋਜੈਕਟ ਕੀਤਾ। ਪੰਜਾਬ ਦੇ ਜਿਹੜੇ ਹਾਲਾਤ ਬਹੁਤ ਬਦਤਰ ਹੋ ਚੁੱਕੇ ਆ ਤੇ ਜਿਹੜਾ ਇਹ ਸਾਡੇ ਜਿਹੜੇ ਪੰਥ 'ਚ ਵੀ ਬਹੁਤ ਵੱਡਾ ਸੰਕਟ ਆ।
ਅਵਿਨਾਸ਼ ਇਸ ਵੇਲੇ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ। ਅਵਿਨਾਸ਼, ਕਿਸ ਤਰੀਕੇ ਇਸ ਬਿਆਨ ਨੂੰ ਸਮਝਿਆ ਜਾ ਰਿਹਾ ਹੈ ਜੋ ਖਾਲਿਸਤਾਨ ਨੂੰ ਲੈ ਕੇ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਦਿੱਤਾ ਦਿੱਤਾ ਗਿਆ ਹੈ? ਇਹ ਜ਼ਿਕਰ ਕੀਤਾ ਗਿਆ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਉਹ ਦੇਖਣਾ ਹੋਏਗਾ, ਪਰ ਇਸ ਸਮੇਂ ਦੇ ਦੌਰਾਨ ਫਿਲਹਾਲ ਦੇ ਲਈ ਕੀ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ ਜੋ ਖਾਲਿਸਤਾਨ ਦੇ ਮੁੱਦੇ ਨੂੰ ਲੈ ਕੇ ਅੱਗੇ ਜਿਹੜਾ ਹੈ ਵੱਧ ਰਹੇ ਸੀਗੇ, ਔਰ ਇਸ ਸਮੇਂ ਦੇ ਉੱਤੇ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਉਸ ਦੇ ਨਾਲੋਂ ਪੰਜਾਬ ਦੇ ਹੋਰ ਕਈ ਵੱਡੇ ਜਿਹੜੇ ਨੇ ਮੁੱਦੇ ਇਸ ਸਮੇਂ ਦੇ ਉੱਤੇ ਹੈਗੇ ਨੇ, ਤਾਂ ਇਸ ਗੱਲ ਦਾ ਜ਼ਿਕਰ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਵੀ ਕੀਤਾ ਗਿਆ।
ਪੰਜਾਬ ਦਾ ਮੀਡੀਆ ਕਹਿ ਰਿਹਾ ਹੈ, ਕਹਿੰਦਾ ਯੂ ਟਰਨ ਮਾਰ ਰਿਹਾ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਯਾਨੀ ਬਾਪੂ ਤਰਸੇਮ ਸਿੰਘ ਨੇ। ਕਾਹਦੇ ਤੋਂ ਮਾਰ ਲਿਆ? ਕਹਿੰਦੇ ਵੀ ਇਹ ਖਾਲਿਸਤਾਨ ਬਣਾਉਣ ਦੀ ਪਹਿਲਾਂ ਮੰਗ ਕਰਦੇ ਸੀ ਤੇ ਅੱਜ ਇਹ ਗੱਲ ਕਹਿੰਦੇ ਨੇ ਵੀ ਇਹ ਸਾਨੂੰ ਖਾਲਿਸਤਾਨ ਦੀ ਲੋੜ ਨਹੀਂ ਹੈ। ਬਾਕੀ ਗੱਲ ਉਹੀ ਚੱਲ ਰਹੀ ਹੈ ਪੁਰਾਣੀ ਉੱਨੀ ਸੌ ਚੁਰਾਸੀ ਵਾਲੀ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਹਾ ਸੀ, ਇੰਦਰਾ ਗਾਂਧੀ ਕਹਿੰਦੀ ਹੈ ਕਿ ਤੁਹਾਨੂੰ ਖਾਲਿਸਤਾਨ ਚਾਹੀਦਾ, ਤਾਂ ਉਹਨਾਂ ਨੇ ਕਿਹਾ ਸੀ ਕਿ ਭਾਈ ਜੇਕਰ ਸਾਨੂੰ ਖਾਲਿਸਤਾਨ ਦਿੰਦੇ ਹੋ ਤਾਂ ਅਸੀਂ ਮਨਾ ਨਹੀਂ ਕਰਾਂਗੇ, ਪਰ ਅਸੀਂ ਮੰਗਦੇ ਹੈ ਨਹੀਂ, ਅਸੀਂ ਤੁਹਾਡੇ ਨਾਲ ਰਹਿਣਾ ਚਾਹੁੰਦੇ ਹਾਂ। ਯਾਨੀ ਹਿੰਦੁਸਤਾਨ ਪੱਧਰ ਦੇ ਉੱਤੇ ਇਹ ਗੱਲ ਹੋ ਚੁੱਕੀ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵਕਤ ਦੇ ਵਿੱਚ। ਔਰ ਅੱਜ ਪੰਜਾਬ ਦਾ ਮੁੱਖ ਮੰਤਰੀ ਖੇਡਾਂ ਵੇਖੋ ਕਿਹੜੀਆਂ ਖੇਡ ਰਿਹਾ। ਅੰਮ੍ਰਿਤਪਾਲ ਸਿੰਘ ਨੂੰ ਇੱਕ ਜੁੜਨ ਦੇ ਕਾਰਨ ਯਾਰ ਜਿਹੜੀ ਮੈਂਬਰਸ਼ਿਪ ਖੋਲੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੇ, ਇੱਕ ਐਸਾ ਰਾਹ ਖੋਲਿਆ ਪੰਜਾਬ ਦੇ ਲੋਕਾਂ ਦੇ ਨਾਲ ਜੁੜਨ ਦੇ ਲਈ ਕਿ ਪੰਜਾਬ ਦੀ ਨੌਜਵਾਨੀ ਸਿੱਖ ਧਿਰ ਦੇ ਨਾਲ ਜੁੜ ਜੇ, ਨਸ਼ਾ ਪੱਤਿਆਂ ਤੋਂ ਵੈਸੇ ਹੀ ਰਹਿਤ ਹੋ ਜਾਣੀ ਹੈ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਐਸੀ ਸ਼ਤਰੰਜ ਦੀ ਖੇਡ ਰਚੀ ਹੈ ਕਿ ਜਿਹਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦਾ ਸਾਫ਼ ਪਤਾ ਲੱਗਦਾ ਕਿ ਪੰਜਾਬ ਦੀ ਨੌਜਵਾਨੀ ਨੂੰ ਅੱਜ ਵੀ ਉਹ ਮਾਰਨ ਤੇ ਤੁਲੇ ਹੋਏ ਨੇ। ਜਿਹੜੇ ਬੰਦੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦੇ ਸੀ, ਉਹਨਾਂ ਨੂੰ ਤਾਂ ਇਹਨਾਂ ਨੇ ਡਿਬਰੂਗੜ੍ਹ ਦੇ ਵਿੱਚ ਬੰਦ ਕਰ ਦਿੱਤਾ, ਤੇ ਜਿਹੜੇ ਹੁਣ ਲੋਕ ਨੇ ਪੰਜਾਬ ਦੇ ਬਾਕੀ ਦੇ, ਉਹਨਾਂ ਨੂੰ ਕਹਿੰਦੇ ਸਾਨੂੰ ਦੱਸੋ ਚਿੱਟਾ ਵੇਚਦਾ ਕੌਣ ਹੈ। ਇੱਕ ਪਾਸੇ ਪੰਜਾਬ ਦੀ ਜਨਤਾ ਦੀ ਮਦਦ ਮੰਗੀ ਜਾਂਦੀ ਹੈ, ਦੂਜੇ ਪਾਸੇ ਜਿਹੜੇ ਲੋਕ ਆਪਣੇ ਆਪ ਮੁਹਾਰੇ ਪੰਜਾਬ ਦੀ ਨੌਜਵਾਨੀ ਬਚਾਉਣ ਨੂੰ ਨਿਕਲੇ ਸੀ, ਉਹਨਾਂ ਲੋਕਾਂ ਦੀ ਮਿੱਟੀ ਪਲੀਤ ਕਰ ਦਿੱਤੀ ਹੈ, ਜ਼ਿੰਦਗੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੋ ਸਾਲ ਹੋ ਗਏ ਨੇ ਡਿਬਰੂਗੜ੍ਹ ਦੇ ਵਿੱਚ ਬੰਦ ਨੇ, ਨੌ ਸਾਥੀ ਬੰਦ ਨੇ, ਦਸਵਾਂ ਅੰਮ੍ਰਿਤਪਾਲ ਸਿੰਘ ਬੰਦ ਹੈ। ਤਾਂ ਹੁਣ ਤੁਸੀਂ ਆਪ ਹੀ ਸਮਝੋ, ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਰਾਹ ਨਹੀਂ ਥਿਆਉਂਦਾ। ਉਹ ਜਿਵੇਂ ਕਹਿੰਦੇ ਹੁੰਦੇ ਕਿਸੇ ਬਿੱਲੀ ਨੂੰ ਕੋਈ ਦੁੱਧ ਪੀਂਦੀ ਬਿੱਲੀ ਨੂੰ ਘੇਰ ਲੈਂਦਾ ਨਾ, ਤੇ ਮੁੜ ਕੇ ਉਹ ਜਦੋਂ ਕੋਈ ਮਾਲਕ ਆ ਜਾਂਦਾ ਤੇ ਫਿਰ ਬਿੱਲੀ ਨੂੰ ਰਾਹ ਨਹੀਂ ਦਿੰਦਾ, ਉਹ ਕੰਧਾਂ ਕੌਲਿਆਂ ਦੇ ਵਿੱਚ ਵੱਜਦੀ ਹੈ। ਤਾਂ ਹੁਣ ਉਸੇ ਹੀ ਪ੍ਰਕਾਰ ਮੁੱਖ ਮੰਤਰੀ ਨੂੰ ਇਹ ਲੱਗਦਾ ਆਉਣ ਵਾਲੇ ਸਤਾਈ ਦੇ ਵਿੱਚ ਕਿਤੇ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਉੱਤੇ ਕਬਜ਼ਾ ਨਾ ਕਰ ਲੇ, ਤਾਂ ਹੁਣ ਉਹਨੂੰ ਕੋਈ ਰਾਹ ਨਹੀਂ ਲੱਭਦਾ, ਕਦੇ ਕਿੱਧਰ ਨੂੰ ਭੱਜਦਾ, ਕਦੇ ਕਿੱਧਰ ਨੂੰ ਭੱਜਦਾ। ਇਹ ਪੰਜਾਬ ਦੀ ਅਸਲੀਅਤ ਆ ਸਾਡੀ ਜਿਹੜੀ ਸਰਕਾਰ ਹੈ।
ਉਹ ਕਹਿੰਦੇ ਅਸੀਂ ਚਿੱਟਾ ਬੰਦ ਕਰ ਦਿਆਂਗੇ, ਪਰ ਸਾਡੇ ਨੌਜਵਾਨ ਕਈ ਚੈਲੰਜ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਕਹਿੰਦੇ ਤੁਸੀਂ ਚਿੱਟਾ ਤਾਂ ਛੱਡੋ, ਤੁਸੀਂ ਬੀੜੀ ਬੰਦ ਕਰ ਦਿਓ। ਇਹ ਗੱਲ ਤਾਂ ਮੈਂ ਵੀ ਕਹਿਣਾ, ਸ਼ਰਾਬ ਵੱਡੇ ਪੱਧਰ ਤੇ ਨੁਕਸਾਨ ਕਰਦੀ ਹੈ ਪੰਜਾਬ ਦੇ ਅੰਦਰ, ਸੱਟਾ ਬਹੁਤ ਸਾਰਾ ਚੱਲ ਰਿਹਾ ਪੰਜਾਬ ਦੇ ਅੰਦਰ। ਕਿਹੜਾ ਮੁੱਦਾ ਜਿਹੜਾ ਤੁਸੀਂ ਅੱਜ ਤੱਕ ਸੋਲਵ ਕੀਤਾ ਹੋਵੇ? ਪੰਜਾਬ ਦੇ ਇਕੱਲੇ ਉਹ ਨੌਜਵਾਨਾਂ ਨੂੰ ਤੁਸੀਂ ਅੰਦਰ ਦਿੰਦੇ ਹੋ ਜਿਹੜੇ ਨੌਜਵਾਨ ਤੁਹਾਡੇ ਖੜ ਕੇ ਸਾਹਮਣੇ ਬੋਲਦੇ ਨੇ, ਤੇ ਕਦੇ ਤੁਸੀਂ ਆਪ ਹੀ ਕਹਿੰਦੇ ਸੀ, ਮਾਨ ਦੀ ਗੱਲ ਕਰਦਾ ਮੈਂ, ਮੁੱਖ ਮੰਤਰੀ ਦੀ, ਉਹ ਕਹਿੰਦੇ ਨੇ ਕਿ ਲੀਡਰਾਂ ਦੇ ਸਾਹਮਣੇ ਬੋਲਣਾ ਸਿੱਖੋ, ਤੇ ਜਦੋਂ ਸਾਡੀ ਨੌਜਵਾਨੀ ਲੀਡਰਾਂ ਦੇ ਸਾਹਮਣੇ ਬੋਲਣ ਲੱਗ ਗਈ ਹੈ, ਆਪ ਹੀ ਕਿਹਾ ਸੀ ਇਹਨਾਂ ਨੇ, ਫਿਰ ਹੁਣ ਆਪਦੇ ਵਾਅਦੇ ਤੋਂ ਮੁੱਕਰ ਗਏ ਨੇ। ਮਨਿੰਦਰ ਸਿੱਧੂ ਤੇ ਪਰਚਾ ਹੋ ਗਿਆ, ਭਾਨੇ ਸਿੱਧੂ ਤੇ ਇਹਦੇ ਖਿਲਾਫ ਬੋਲਣ ਦਾ ਪਰਚਾ ਹੋ ਗਿਆ ਕਿ ਸਾਡੇ ਸਾਹਮਣੇ ਬੋਲਦੇ ਕਿਉਂ ਆ। ਝੋਟੇ ਤੇ ਪਰਚਾ ਹੋ ਗਿਆ ਸੀ, ਵਿਸ਼ਵਦੀਪ ਤੇ ਹੋ ਗਿਆ ਸੀ। ਬਹੁਤ ਸਾਰੇ ਨੌਜਵਾਨ ਨੇ ਪੰਜਾਬ ਦੇ ਵਿੱਚੋਂ ਜਿਹੜੇ ਸਰਕਾਰ ਦੇ ਸਾਹਮਣੇ ਕੋਈ ਗੱਲ ਵੀ ਕਰਨਾ ਚਾਹੁੰਦੇ ਆ, ਸਾਡੇ ਵਰਗੇ ਨੌਜਵਾਨ ਪਤਾ ਨਹੀਂ ਕਿੰਨੇ ਕਿੰਨਾਂ ਨੇ ਅੰਦਰ ਦਿੱਤੇ ਨੇ। ਤੇ ਅੱਜ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਦੇ ਨਾਲ ਜਿਹੜਾ ਬੰਦਾ ਜੁੜੂਗਾ ਉਹਨੂੰ ਡਿਬਰੂਗੜ੍ਹ ਦੇ ਵਿੱਚ ਭੇਜਿਆ ਜਾਊਗਾ, ਇਹ ਗੱਲ ਕਹੀ ਹੈ ਇਹਨਾਂ ਨੇ। ਤਾਂ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਪੰਜਾਬ ਦੀ ਨੌਜਵਾਨੀ ਕਿਹੜੇ ਹਿਸਾਬ ਦੇ ਨਾਲ ਚਿੱਟੇ ਤੋਂ ਬਚਣੀ ਹੈ ਤੇ ਕਿਵੇਂ ਸਾਡੀ ਸਰਕਾਰ ਇਹਨਾਂ ਨੂੰ ਟਾਰਗੇਟ ਕਰਦੀ ਹੈ। ਇੱਕ ਪਾਸੇ ਤਾਂ ਮਦਦ ਮੰਗ ਰਹੇ ਨੇ ਪੰਜਾਬ ਦੇ ਲੋਕਾਂ ਦੀ, ਦੂਜੇ ਪਾਸੇ ਉਹਨਾਂ ਲੋਕਾਂ ਨੂੰ ਹੀ ਅੰਦਰ ਤਾੜ ਰੱਖਿਆ ਜਿਹੜੇ ਆਪ ਮੁਹਾਰੇ ਲੋਕਾਂ ਨੂੰ ਬਚਾਉਂਦੇ ਸੀ ਨਸ਼ਿਆਂ ਤੋਂ। ਤੇ ਇੰਨੀ ਕੁ ਗੱਲ ਆ ਜਿਹੜੀ ਇਹ ਪੰਜਾਬ ਦੇ ਲੋਕਾਂ ਨੂੰ ਹੁਣ ਸਮਝ ਲੈਣੀ ਜ਼ਰੂਰੀ ਹੈ। ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਜੁੜੂਗਾ ਉਹਨੂੰ ਅਸੀਂ ਡਿਬਰੂਗੜ੍ਹ ਦੇ ਵਿੱਚ ਭੇਜਾਂਗੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।